ਤੁਸੀਂ ਇੱਥੇ ਰੈਗੂਲਰ ਨੇ ਸਰਵਿਸ ਕਰਾਉਣ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੁਹਾਨੂੰ ਇਹਨਾਂ ਦੀ ਸਰਵਿਸ ਕਿਹੋ ਜਿਹੀ ਲੱਗਦੀ ਹੈ?
ਵਧੀਆ ਲੱਗਦੀ, ਵਧੀਆ ਲੱਗਦੀ ਮੈਡਮ।
ਜੀ ਹਾਂਜੀ, ਮੈਂ ਰੈਗੂਲਰ ਆ ਰਿਹਾ ਜੀ।
ਠੀਕ ਹੈ, ਕਿੱਦਾਂ ਹੀ ਲੱਗਦੀ ਤੁਹਾਨੂੰ ਇਹਨਾਂ ਦੀ ਸਰਵਿਸ?
ਨੰਬਰ ਵਨ ਹੈ ਜੀ।
ਠੀਕ ਹੈ ਸਰ, ਤੁਸੀਂ ਪਰਚੇਜ਼ ਵੀ ਇੱਥੋਂ ਹੀ ਕੀਤੀ ਸੀ?
ਹਾਂਜੀ ਹਾਂਜੀ, ਮੇਰੇ ਕੋਲ one twenty five C C Jupiter ਹੈਗੀ ਹੈ।
ਠੀਕ ਹੈ, ਤੇ ਇਹਨਾਂ ਦੇ ਵਹੀਕਲ ਬਾਰੇ ਵੀ ਸਾਨੂੰ ਦੱਸੋ ਕਿਹੋ ਜਿਹਾ ਹੈ, ਸਾਡੇ ਵੀਵਰਸ ਨੂੰ ਦੱਸੋ ਕਿ ਇਹਨਾਂ ਦਾ ਵਹੀਕਲ ਜਿਹੜਾ ਹੈ ਉਹ ਕਿੱਦਾਂ ਦੇ ਹੈ।
ਹਾਂਜੀ ਮੈਮ। ਜਿਹੜਾ ਵਨ ਟੂ ਫਾਈਵ ਸੀ ਸੀ ਹੈ, ਉਹਨਾਂ ਦੀ ਜਿਹੜੀ ਆਹ ਜਿਹੜਾ ਸਕੂਟਰ ਹੈ, ਬਹੁਤ ਵਧੀਆ ਆ। ਮੈਨੂੰ ਮਾਈਲੇਜ ਫਿਫਟੀ ਏਟ ਪਲੱਸ ਮਿਲ ਰਿਹਾ।
ਮੈਡਮ, ਫੈਸਟੀਵਲ ਤੇ, ਹੋਲੀ ਦੇ ਫੈਸਟੀਵਲ ਤੇ ਆਪਾਂ ਐਕਸਚੇਂਜ ਆਫਰ ਵੀ ਰੱਖਿਆ ਹੈ। ਚਾਹੇ ਉਹਦੇ ਕੋਲ ਹੀਰੋ ਦੀ ਗੱਡੀ ਹੋਵੇ, ਚਾਹੇ ਬਜਾਜ ਦੀ ਹੋਵੇ, ਚਾਹੇ ਹੋਂਡਾ ਦੀ ਹੋਵੇ, ਚਾਹੇ ਸੁਜ਼ੂਕੀ ਦੀ ਹੋਵੇ, ਆਪਾਂ ਗੱਡੀ ਬ੍ਰੋਕਰ ਨੂੰ ਨਹੀਂ ਦਿੰਦੇ। ਤੁਸੀਂ ਦੇਖ ਸਕਦੇ ਆ, ਆਪਾਂ ਗੱਡੀ ਬ੍ਰੋਕਰ ਨੂੰ ਨਹੀਂ ਦਿੰਦੇ, ਆਪਾਂ ਵਧੀਆ ਰੇਟ ਲਾ ਕੇ ਗੱਡੀ ਕਸਟਮਰ ਦੀ ਪੁਰਾਣੀ ਗੱਡੀ ਆਪ ਰੱਖਦੇ ਆ। ਮਤਲਬ ਜੋ ਆਪਣਾ ਮਾਰਕੀਟ ਦੇ ਵਿੱਚ ਰੇਟ ਲੱਗਦਾ ਉਸ ਬਾਈਕ ਜਾਂ ਸਕੂਟਰ ਦਾ, ਉਸ ਤੋਂ ਪੰਜ ਹਜ਼ਾਰ ਆਪਾਂ ਅਪ ਕਰਕੇ ਅ, ਨਵੀਂ ਗੱਡੀ ਦੇ ਦਿੰਦੇ ਆ ਕਸਟਮਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ CITIINFONEWS ਤੇ ਮੈਂ ਕਮਲਜੀਤ ਕੌਰ। ਤੇ ਫਰੈਂਡਸ, ਅਸੀਂ ਆਪਣੇ YouTube channel ਦੇ ਜ਼ਰੀਏ ਤੁਹਾਨੂੰ ਦਿੰਨੇ ਹਾਂ ਸ਼ਹਿਰ ਦੀ ਹਰੇਕ ਹਲਚਲ ਦੀ ਖਬਰ, ਤੇ ਅਸੀਂ ਆਪਣੇ ਫੂਡ ਬਲੌਗਸ ਦੇ ਜ਼ਰੀਏ ਤੁਹਾਨੂੰ ਲੈ ਕੇ ਜਾਂਦੇ ਹਾਂ ਤੁਹਾਡੇ ਸ਼ਹਿਰ ਦੇ ਅਲੱਗ-ਅਲੱਗ ਰੈਸਟੋਰੈਂਟਸ ਦੇ ਉੱਤੇ, ਜਿੱਥੇ ਕਿ ਤੁਹਾਨੂੰ ਮਿਲਦਾ ਹੈ ਟੇਸਟੀ ਟੇਸਟੀ ਤੇ ਲਾਜਵਾਬ ਖਾਣਾ, ਜੋ ਕਿ ਤੁਹਾਡੀ ਸਿਹਤ ਅਤੇ ਤੁਹਾਡੀ ਜੇਬ ਦੋਨਾਂ ਲਈ ਹੀ ਲਾਹੇਵੰਦ ਸਾਬਿਤ ਹੁੰਦਾ ਹੈ। ਤੇ ਫਰੈਂਡਸ, ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਤੁਹਾਨੂੰ ਉਹੀ ਵੀਡੀਓ ਤੁਹਾਡੇ ਤੱਕ ਪਹੁੰਚਾਈਏ ਜੋ ਕਿ ਤੁਹਾਡੇ ਅ, ਤੁਹਾਡੇ ਲਈ ਫਾਇਦੇਮੰਦ ਸਾਬਿਤ ਹੋਵੇ। ਤੇ ਫਰੈਂਡਸ, ਅਸੀਂ ਅੱਜ ਪਹੁੰਚ ਚੁੱਕੇ ਹਾਂ ਨਵਾਂ ਸ਼ਹਿਰ ਦੇ ਵਿੱਚ ਅ, Jimmy TVS ਏਜੰਸੀ ਦੇ ਵਿੱਚ। ਜੀ ਹਾਂ, ਬਿਲਕੁਲ ਨਵਾਂ ਸ਼ਹਿਰ ਦੇ ਵਿੱਚ ਖੁੱਲ ਚੁੱਕੀ ਹੈ Jimmy TVS ਏਜੰਸੀ, ਜੋ ਕਿ ਵਿਸ਼ਾਲ ਮੈਗਾ ਮਾਰਟ ਦੇ ਆਪੋਜ਼ਿਟ ਸਥਿਤ ਹੈ। ਇਹਨਾਂ ਦੀ ਇੱਕ ਬ੍ਰਾਂਚ ਰਾਹੋਂ ਦੇ ਵਿੱਚ ਵੀ ਹੈ। ਜਿੱਦਾਂ ਇਹਨਾਂ ਨੇ ਆਪਣੀਆਂ ਸਰਵਿਸਿਜ਼ ਦੇ ਨਾਲ ਰਾਹੋਂ ਦੇ ਵਿੱਚ ਜਗ੍ਹਾ ਬਣਾਈ ਹੈ ਜਾਂ ਲੋਕਾਂ ਦੇ ਅ, ਦਿਲਾਂ ਵਿੱਚ ਜੋ ਜਗ੍ਹਾ ਬਣਾਈ ਹੈ, ਸੇਮ ਐਜ਼ ਇਹ ਇਹਨਾਂ ਦੀਆਂ ਸਰਵਿਸਿਜ਼ ਜੋ ਹਨ ਉਹ ਨਵਾਂ ਸ਼ਹਿਰ ਦੇ ਵਿੱਚ ਵੀ ਇਹ ਪ੍ਰੋਵਾਈਡ ਕਰਾ ਰਹੇ ਹਨ। ਜੋ TVS ਦੇ ਯੂਜ਼ਰਸ ਹਨ ਜਾਂ ਅ, ਜੋ TVS ਦੇ ਵਹੀਕਲਸ ਚਲਾਉਣਾ ਪਸੰਦ ਕਰਦੇ ਹਨ, ਉਹਨਾਂ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਨਵਾਂ ਸ਼ਹਿਰ ਦੇ ਵਿੱਚ ਜੋ ਹੈ Jimmy TVS ਏਜੰਸੀ ਖੁੱਲ ਚੁੱਕੀ ਹੈ, ਜੋ ਕਿ ਟੂ ਵਹੀਕਲਸ ਦੀ ਕੈਟਾਗਰੀ ਦੇ ਵਿੱਚ ਜੋ TVS ਹੈ ਉਹਦਾ ਨਾਮ ਜਿਹੜਾ ਹੈ ਬਹੁਤ ਹੀ ਅ, ਵਧੀਆ ਇੱਕ ਲੈਵਲ ਤੇ ਹੈ। ਇਹਨਾਂ ਦੇ ਜੋ ਪ੍ਰੋਡਕਟਸ ਹਨ ਬਹੁਤ ਹੀ ਕੁਆਲਿਟੀ ਪ੍ਰੋਡਕਟਸ ਹਨ ਤੇ ਅ, ਹਰੇਕ ਵਰਗ ਦੇ ਲਈ, ਹਰੇਕ ਕੈਟਾਗਰੀ ਦੇ ਲਈ ਤੇ ਹਰੇਕ ਰੇਂਜ ਦੇ ਵਿੱਚ ਇਹਨਾਂ ਕੋਲ ਜੋ ਵੀ ਟੂ ਵੀਲਰਸ ਆ ਉਹ ਅਵੇਲੇਬਲ ਹਨ। ਤੇ ਹੁਣ ਆਪਾਂ ਚੱਲਾਂਗੇ ਅੰਦਰ ਤੇ ਦੇਖਾਂਗੇ ਅੰਦਰ ਇਹਨਾਂ ਦੇ ਪ੍ਰੋਡਕਟਸ ਦੀ ਕੁਆਲਿਟੀ, ਸਰਵਿਸਿਜ਼, ਅਲੱਗ-ਅਲੱਗ ਜੋ ਇਹਨਾਂ ਦੀਆਂ ਰੇਂਜਸ ਹਨ, ਅ, ਕੀ ਕੀ ਰੇਂਜ ਹਨ, ਕੀ ਕੀ ਕੁਆਲਿਟੀਜ਼ ਹਨ ਇਹਨਾਂ ਦੀ ਅ, ਇਹਨਾਂ ਦੀ ਜੋ TVS ਦੇ ਪ੍ਰੋਡਕਟਸ ਹਨ ਉਹਨਾਂ ਨੂੰ ਲੈ ਕੇ। ਤੇ ਆਓ ਫਿਰ ਚੱਲਦੇ ਹਾਂ ਅੰਦਰ ਤੇ ਦਿਖਾਉਂਦੇ ਹਾਂ ਤੁਹਾਨੂੰ ਅਲੱਗ-ਅਲੱਗ ਜੋ ਇਹਨਾਂ ਦੇ ਵਹੀਕਲਸ ਆ ਤੇ ਅਲੱਗ-ਅਲੱਗ ਉਹਨਾਂ ਦੀਆਂ ਕੀ ਕੀ ਕੁਆਲਿਟੀਜ਼ ਆ। ਤੇ ਹੁਣ ਅਸੀਂ Jimmy TVS ਦੇ ਸਰਵਿਸ ਸਟੇਸ਼ਨ ਤੇ ਖੜੇ ਆ ਤੇ ਅ, ਹੁਣ ਆਪਾਂ ਸਾਨੂੰ ਪ੍ਰਤੀਕ ਜੀ ਇੰਟਰੋਡਿਊਸ ਕਰਵਾਉਣਗੇ ਅੰਦਰ ਦੇ ਜੋ ਮਾਹੌਲ ਆ, ਜੋ ਸਰਵਿਸਿਜ਼ ਆ, ਅ, ਕੀ ਮਤਲਬ ਕਿ ਫੈਸਿਲਿਟੀਜ਼ ਆ ਜਾਂ ਕਸਟਮਰਸ ਦੇ ਬੈਠਣ ਦਾ ਵੀ ਦਿਖਾਉਂਦੇ ਆ ਤੁਹਾਨੂੰ ਕਿ ਕਿੰਨਾ ਕੁ ਇੰਤਜ਼ਾਮ ਹੈਗਾ। ਜੋ ਸਰਵਿਸ ਵਗੈਰਾ ਕਰਦੇ ਆ ਤਾਂ ਟਾਈਮ ਤਾਂ ਓਬਵੀਅਸਲੀ ਲੱਗਦਾ ਆ, ਤੇ ਤੁਹਾਨੂੰ ਦਿਖਾਉਂਦੇ ਆ ਕਿ ਅੰਦਰ ਦਾ ਮਾਹੌਲ ਹੈ। ਸਾਨੂੰ ਪ੍ਰਤੀਕ ਜੀ ਇੰਟਰੋਡਿਊਸ ਕਰਵਾਉਣਗੇ ਅੰਦਰ ਦੇ ਮਾਹੌਲ ਦੇ ਨਾਲ। ਤੇ ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਹੁਣ ਸਰ ਸਾਨੂੰ ਅੰਦਰ ਦਾ ਮਾਹੌਲ ਦਿਖਾਓਗੇ, ਤੁਹਾਡਾ ਜੋ ਸਰਵਿਸ ਸਟੇਸ਼ਨ ਹੈ ਉਹਦਾ?
ਹਾਂਜੀ ਹਾਂਜੀ।
ਚਲੋ ਫਿਰ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਤੁਸੀਂ ਇੱਥੇ ਰੈਗੂਲਰ ਨੇ ਸਰਵਿਸ ਕਰਾਉਣ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੁਹਾਨੂੰ ਇਹਨਾਂ ਦੀ ਸਰਵਿਸ ਕਿਹੋ ਜਿਹੀ ਲੱਗਦੀ ਹੈ?
ਵਧੀਆ ਲੱਗਦੀ, ਵਧੀਆ ਲੱਗਦੀ ਮੈਡਮ ਜੀ, ਵਧੀਆ ਆ।
ਠੀਕ ਹੈ ਜੀ, ਤੇ ਕਿੰਨਾ ਕੁ ਟਾਈਮ ਲਗਾਉਂਦੇ ਆ ਸਰਵਿਸ ਨੂੰ?
ਟਾਈਮ ਥੋੜ੍ਹਾ ਜਿਹਾ ਲੱਗਦਾ ਜੀ, ਦੇਖੋ ਰਸ਼ ਹੋਵੇ ਫਿਰ ਤਾਂ ਟਾਈਮ ਲੱਗਦਾ, ਨਹੀਂ ਉੱਦਾਂ ਨਹੀਂ ਲੱਗਦਾ। ਉੱਦਾਂ ਤਾਂ ਛੇਤੀ ਛੇਤੀ ਹੋ ਜਾਂਦਾ।
ਤੇ ਤੁਸੀਂ ਇੱਥੇ ਕੰਫਰਟੇਬਲੀ ਵੀ ਬੈਠੇ ਹੋ, ਤੁਹਾਨੂੰ ਇੱਥੇ ਬ- ਮਤਲਬ ਜੋ ਟਾਈਮ ਹੈ ਉਹ ਸਪੈਂਡ ਕਰਨਾ ਸਹੀ ਲੱਗ ਰਿਹਾ?
ਹਾਂਜੀ ਹਾਂਜੀ।
ਵਧੀਆ ਹੈ ਜੀ।
ਠੀਕ ਹੈ, ਤੇ ਆਓ ਤੇ ਅ, ਹੋਰ ਕਸਟਮਰਸ ਤੋਂ ਪੁੱਛਦੇ ਹਾਂ ਕਿ ਤੁਹਾਨੂੰ ਇਹਨਾਂ ਦੀ ਸਰਵਿਸ ਜਿਹੜੀ ਹੈ ਉਹ ਕਿੱਦਾਂ ਹੀ ਲੱਗਦੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇੱਥੇ ਰੈਗੂਲਰ ਆਉਂਦੇ ਸਰਵਿਸ ਕਰਾਉਣ?
ਜੀ ਹਾਂਜੀ, ਮੈਂ ਰੈਗੂਲਰ ਆ ਰਿਹਾ ਜੀ।
ਠੀਕ ਹੈ, ਕਿੱਦਾਂ ਹੀ ਲੱਗਦੀ ਤੁਹਾਨੂੰ ਇਹਨਾਂ ਦੀ ਸਰਵਿਸ?
ਨੰਬਰ ਵਨ ਹੈ ਜੀ।
ਠੀਕ ਹੈ, ਸਾਡੇ ਵਿਊਵਰਸ ਜਿਹੜੇ ਆ ਦੇਖ ਰਹੇ ਆ, ਸਾਡੇ ਵਿਊਵਰਸ ਨੂੰ ਦੱਸੋ ਕਿ ਇਹਨਾਂ ਦੀ ਸਰਵਿਸ ਕਿੱਦਾਂ ਦੀ ਹੈ।
ਨੰਬਰ ਵਨ ਸਰਵਿਸ ਹੈ ਜੀ। ਅੱਧੇ ਘੰਟੇ ਦੇ ਵਿੱਚ ਵਿੱਚ ਇਹ ਸਰਵਿਸ ਹੋ ਜਾਂਦੀ ਹੈ ਅਗਰ ਰਸ਼ ਨਹੀਂ ਹੈਗਾ ਤਾਂ। ਜਦੋਂ ਜ਼ਿਆਦਾ ਪਬਲਿਕ ਹੁੰਦੀ ਹੈ, ਰਸ਼ ਹੁੰਦਾ ਤਾਂ ਉਦੋਂ ਤਾਂ ਥੋੜ੍ਹਾ ਜਿਹਾ ਟਾਈਮ ਲੱਗਦਾ ਹੀ ਹੈ ਜੀ। ਹਾਂ।
ਤੇ ਤੁਸੀਂ ਸਰ?
ਹਾਂਜੀ ਮੈਮ।
ਹਾਂਜੀ, ਤੁਸੀਂ ਵੀ ਇੱਥੇ ਰੈਗੂਲਰ ਆਉਂਦੇ ਹੋ?
ਹਾਂਜੀ ਹਾਂਜੀ ਮੈਂ ਰੈਗੂਲਰ ਆਉਂਦਾ ਮੈਂ।
ਠੀਕ ਹੈ, ਤੇ ਇਹਨਾਂ ਦੀ ਸਰਵਿਸ ਤੋਂ ਸੈਟੀਸਫਾਈ ਹੋ?
ਹਾਂਜੀ ਮੈਮ, ਸੈਕਿੰਡ ਸਰਵਿਸ ਹੈ ਮੇਰੀ ਹੁਣ ਮਤਲਬ ਗੱਡੀ ਦੀ, ਤਾਂ ਮਤਲਬ ਪਹਿਲੀ ਸਰਵਿਸ 'ਤੇ ਵੀ ਛੇਤੀ ਹੋ ਗਿਆ ਸੀਗਾ, ਉਹ ਤਾਂ ਉਹ ਤਾਂ ਪੰਜ ਦਸ ਮਿੰਟ 'ਚ ਹੋ ਗਿਆ ਸੀਗਾ। ਅੱਜ ਹਜੇ ਮੈਂ ਆਈ ਹਾਂ, ਦਸ ਮਿੰਟ ਹੋਏ ਮੈਨੂੰ ਆਏ ਨੂੰ ਜਸਟ। ਹਾਂਜੀ।
ਤੇ ਤੁਸੀਂ ਪਰਚੇਜ਼ ਵੀ ਇੱਥੋਂ ਹੀ ਕੀਤੀ ਸੀ?
ਹਾਂਜੀ ਹਾਂਜੀ, ਮੇਰੇ ਕੋਲ one twenty five C C Jupiter ਹੈਗੀ ਹੈ।
ਠੀਕ ਹੈ, ਤੇ ਇਹਨਾਂ ਦੇ ਵਹੀਕਲ ਬਾਰੇ ਵੀ ਸਾਨੂੰ ਦੱਸੋ ਕਿਹੋ ਜਿਹਾ ਹੈ, ਸਾਡੇ ਵੀਵਰਸ ਨੂੰ ਦੱਸੋ ਕਿ ਇਹਨਾਂ ਦਾ ਵਹੀਕਲ ਜਿਹੜਾ ਹੈ ਉਹ ਕਿੱਦਾਂ ਦੇ ਹੈ।
ਹਾਂਜੀ ਮੈਮ। ਜਿਹੜਾ ਵਨ ਟੂ ਫਾਈਵ ਸੀ ਸੀ ਹੈ, ਉਹਨਾਂ ਦੀ ਜਿਹੜੀ ਆਹ ਜਿਹੜਾ ਸਕੂਟਰ ਹੈ ਬਹੁਤ ਵਧੀਆ ਆ। ਮੈਨੂੰ ਮਾਈਲੇਜ ਫਿਫਟੀ ਏਟ ਪਲੱਸ ਮਿਲ ਰਿਹਾ ਵਾ ਅਤੇ ਮਤਲਬ ਚਲਾਉਣ ਦੇ ਵਿੱਚ ਵੀ ਵਧੀਆ ਆ ਅਤੇ ਬੂਟ ਸਪੇਸ ਵਧੀਆ ਆ ਅਤੇ ਬਾਕੀ ਪੈਟਰੋਲ ਦਾ ਵੀ ਹੈ ਕਿ ਉਤਰਨ ਦੀ ਲੋੜ ਨਹੀਂ ਪੈਂਦੀ ਹੈ, ਮੂਹਰੇ ਲੈਫਟ ਪਾਸੇ ਪੈ ਜਾਂਦਾ ਆ। ਬਾਕੀ ਮੈਨੂੰ ਵਧੀਆ ਵਧੀਆ ਲੱਗੀ ਗੱਡੀ ਇਹ।
ਜੀ।
ਸਭ ਤੋਂ ਪਹਿਲਾਂ ਆਪਣਾ ਹੈਗਾ ਹੈ ਰਿਸੈਪਸ਼ਨ ਏਰੀਆ, ਠੀਕ ਹੈ। ਇੱਥੇ ਜਦੋਂ ਕਸਟਮਰ ਆਉਂਦਾ ਆ, ਉਸ ਤੋਂ ਬਾਅਦ ਅਸੀਂ ਫਸਟ ਆਫ ਆਲ ਉਹਦਾ ਜੋਬ ਕਾਰਡ ਪੰਚ ਕਰਦੇ ਹਾਂ ਤੇ ਉਸ ਤੋਂ ਬਾਅਦ ਉਹਦੀ ਸਰਵਿਸਿੰਗ ਸਟਾਰਟ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਆਉਂਦਾ ਸਾਡਾ ਕਸਟਮਰ ਲੌਂਜ, ਜਿੱਥੇ ਕਸਟਮਰ ਜਦੋਂ ਸਰਵਿਸ ਕਰਵਾਉਣੀ ਆ ਤਾਂ ਵੇਟ ਕਰ ਸਕਦਾ। ਇੱਧਰਲੀ ਸਾਈਡ ਵੀ ਆਪਣਾ ਕਸਟਮਰ ਲੌਂਜ ਹੈਗਾ। ਤੇ ਇਸ ਤੋਂ ਬਾਅਦ ਮੈਂ ਤੁਹਾਨੂੰ ਆਪਣੀਆਂ ਹਾਈਡ੍ਰੋਲਿਕ ਲਿਫਟਸ ਦਿਖਾਉਣਾ। ਆ ਦੇਖ, ਤੁਸੀਂ ਦੇਖ ਸਕਦੇ ਹੋ, ਆ ਫੋਰ ਲਿਫਟਸ ਲੱਗੀਆਂ ਹੋਈਆਂ ਇੱਥੇ। ਮਤਲਬ ਅਸੀਂ ਇੱਕੋ time four to five services ਕਰ ਸਕਦੇ ਹਾਂ, ਮਤਲਬ ਕਸਟਮਰ ਨੂੰ ਜ਼ਿਆਦਾ ਟਾਈਮ ਵੇਟ ਕਰਨ ਦੀ ਲੋੜ ਨਹੀਂ ਪੈਂਦੀ। ਸਾਰੀਆਂ ਤੁਸੀਂ ਦੇਖ ਸਕਦੇ ਹੋ ਫੁੱਲੀ ਆਟੋਮੈਟਿਕ ਆ, ਠੀਕ ਹੈ। ਹਾਈਡ੍ਰੋਲਿਕ ਲਿਫਟਸ ਆ ਤੇ ਪੂਰੀ ਰੋਬੋਟਿਕ ਆਰਮ ਨਾਲ ਕੰਮ ਕਰਦੀਆਂ ਆ। ਕਸਟਮਰ ਨੂੰ ਆਪਾਂ ਚਾਹੁੰਦੇ ਹਾਂ ਵੀ ਘੱਟ ਤੋਂ ਘੱਟ ਟਾਈਮ ਦੇ ਵਿੱਚ ਉਹਨਾਂ ਨੂੰ ਪ੍ਰੋਪਰ ਸਰਵਿਸ ਵਧੀਆ ਦਿੱਤੀ ਜਾਵੇ। ਇਹ ਵਾਲਾ ਮੈਡਮ ਹੈਗਾ ਆਪਣਾ ਸਪੇਅਰ ਪਾਰਟ ਰੂਮ, ਤੁਸੀਂ ਦੇਖ ਸਕਦੇ ਆ। ਇੱਥੇ ਕਿਸੇ ਵੀ ਕਸਟਮਰ ਨੇ ਜਿਹੜਾ ਵੀ ਸਪੇਅਰ ਪਾਰਟ ਪਾਉਣਾ ਹੋਵੇ, ਫਸਟ ਆਫ ਆਲ ਉਹਦੀ ਐਂਟਰੀ ਹੁੰਦੀ ਆ ਤੇ ਇਦਾਂ ਨਹੀਂ ਹੈਗਾ ਵੀ ਕਿਸੇ ਵੀ ਸਮਾਨ ਦੇ ਵਿੱਚ ਦਿੱਕਤ ਆਉਂਦੀ ਹੈ। ਆਲ ਓਵਰ ਜੋ ਵੀ T V S ਦਾ ਜਿੰਨਾ ਵੀ, ਚਾਹੇ ਉਹ ਸਕੂਟਰ ਆ, ਚਾਹੇ ਉਹ ਬਾਈਕ ਆ, ਚਾਹੇ ਕੋਈ ਸਪੋਰਟ ਬਾਈਕ ਆ, ਆਪਣੇ ਕੋਲ ਸਾਰਾ ਸਪੇਅਰ ਪਾਰਟ ਅਵੇਲੇਬਲ ਆ। ਔਨ the spot ਆਪਾਂ ਕੋਈ ਵੀ ਸਪੇਅਰ ਪਾਰਟ ਆ ਕਸਟਮਰ ਦਾ ਚੇਂਜ ਕਰ ਦਿੰਦੇ ਹਾਂ।
ਜਿੱਦਾਂ ਕਿ ਤੁਸੀਂ ਲਿਖਿਆ ਹੋਇਆ ਹੈ ਜੈਨੂਇਨ ਪਾਰਟਸ, ਮਤਲਬ ਜੋ ਵੀ ਇੱਥੇ ਸਪੇਅਰ ਪਾਰਟਸ ਵਗੈਰਾ ਉਹ ਸਾਰੇ ਜੈਨੂਇਨ ਮਿਲਦੇ ਆ, ਨਹੀਂ ਕੰਪਲੇਂਟ ਕੋਈ ਕਸਟਮਰ ਦੀ?
ਨਹੀਂ ਨਹੀਂ ਮੈਡਮ, ਜੋ ਵੀ ਆਪਣਾ T V S ਦਾ ਸਪੇਅਰ ਪਾਰਟ ਮਿਲਦਾ ਆ ਉਹ ਸਾਰਾ ਜੈਨੂਅਨ ਹੁੰਦਾ ਆ, ਕਿਉਂਕਿ ਉਹਦੇ ਉੱਪਰ ਨਾ ਇੱਕ ਹੋਲੋਗ੍ਰਾਮ ਲੱਗਿਆ ਹੁੰਦਾ। ਆਪਾਂ ਸਕੈਨ ਕਰਕੇ ਵੀ ਚੈੱਕ ਕਰ ਸਕਦੇ ਹਾਂ ਵੀ ਪਾਰਟਸ ਦਾ ਇੱਕ ਪੂਰਾ ਡੈਲੀਗੇਟਸ ਨੰਬਰ ਹੁੰਦਾ ਆ, ਉਸ ਤੋਂ ਆਪਾਂ ਨੰਬਰ ਜਿਹੜਾ ਆਪਣਾ ਪਾਰਟ ਆ ਪ੍ਰੋਪਰ ਵੈਰੀਫਾਈ ਕਰ ਸਕਦੇ ਹਾਂ। ਸਮਾਨ ਪੂਰਾ ਓਰੀਜਨਲ ਹੁੰਦਾ, ਇਦਾਂ ਦੀ ਕੋਈ ਦਿੱਕਤ ਨਹੀਂ। ਮੇਨ ਡੀਲਰਸ਼ਿਪ ਆ ਤਾਂ ਓਬਵੀਅਸ ਆ ਕਿ ਸਮਾਨ ਉਹਦਾ ਓਰੀਜਨਲ ਹੀ ਹੋਏਗਾ ਔਰ ਕੁਆਲਿਟੀ ਵਾਲਾ ਹੋਏਗਾ।
Jimmy T V S agency ਤੁਹਾਨੂੰ ਜੈਨੂਇਨ ਸਰਵਿਸਿਜ਼ ਦੇ ਰਹੀ ਆ। ਅ, ਹਰੇਕ ਕੰਮ ਜਿਹੜਾ ਉਹ ਜੈਨੂਇਨ ਹੈ ਤੇ ਅ, ਤੁਸੀਂ ਵੀ ਇਹਨਾਂ ਨੂੰ ਇੱਕ ਵਾਰੀ ਜ਼ਰੂਰ ਇੱਥੇ ਨੂੰ ਮੌਕਾ ਦਿਓ ਤੇ ਇੱਥੋਂ ਵਹੀਕਲਸ ਵਗੈਰਾ ਪਰਚੇਜ਼ ਕਰੋ ਜਾਂ ਸਰਵਿਸਿਜ਼ ਵਗੈਰਾ ਲਓ ਤੇ ਇਹਨਾਂ ਦੀ ਜੋ ਵੀ ਕੁਆਲਿਟੀਜ਼ ਆ ਉਹਨਾਂ ਦਾ ਬੈਨੀਫਿਟ ਲਓ।
ਜੀ,
ਹੁਣ ਜਿਹੜਾ ਦੁਬਾਰਾ ਆਪਾਂ ਸ਼ੋਰੂਮ ਦੇ ਅੰਦਰ ਆ ਚੁੱਕੇ ਹਾਂ ਤੇ ਇੱਥੇ ਇੱਕ ਜਿਹੜੀ ਵਹੀਕਲ ਦੀ ਡੀਲ ਡਨ ਹੋ ਕੇ ਹਟੀ ਆ, ਤੇ ਆਪਾਂ ਇਹਨਾਂ ਨੇ ਹੋਲੀ ਦੇ ਤਿਉਹਾਰ ਦੇ ਉੱਤੇ ਜਿਹੜਾ ਹੈ ਉਹ ਪਰਚੇਜ਼ ਕੀਤਾ ਆ ਵਹੀਕਲ ਨੂੰ, ਤੇ ਆਪਾਂ ਕਸਟਮਰ ਨੂੰ ਪੁੱਛਦੇ ਆ ਕਿ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ ਜਾਂ ਉਹ ਸੈਟੀਸਫਾਈ ਨੇ ਇਸ ਸਰਵਿਸ ਦੇ ਨਾਲ।
ਜੇ ਤੁਸੀਂ ਚਾਲੀ ਤੱਕ ਜਾਂਦੇ ਆ, ਚਾਲੀ ਤੱਕ ਕਹਿੰਦੇ ਪੈਂਹਠ ਦੀ ਤੁਹਾਨੂੰ ਐਵਰੇਜ।
ਹਾਂਜੀ, ਤੁਸੀਂ ਸਕੂਟੀ ਖਰੀਦ ਕੇ ਹਟੇ ਆ?
ਹਾਂਜੀ ਮੈਡਮ।
ਤੇ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਈ ਸਰਵਿਸ ਦੇ ਵਿੱਚ?
ਅਜੇ ਤੇ ਕੋਈ ਪ੍ਰੋਬਲਮ ਨਹੀਂ ਆਈ ਜੀ।
ਇਹਨਾਂ ਦੀ ਸਰਵਿਸ ਜਿਹੜੀ ਸੀ ਕਿਹੋ ਜੀ ਸੀ?
ਵਧੀਆ ਜੀ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਇਹਦੇ ਵਿੱਚ।
ਠੀਕ ਹੈ। ਹਾਂਜੀ ਮੈਮ, ਤੁਹਾਨੂੰ ਤੁਸੀਂ ਸਕੂਟੀ ਖਰੀਦ ਕੇ ਹਟੇ ਆ, ਤੁਹਾਨੂੰ ਇਹਨਾਂ ਨੇ ਕਿਸ ਤਰੀਕੇ ਨਾਲ ਡੀਲ ਕੀਤਾ?
ਨਹੀਂ, ਵਧੀਆ ਦੂਜੇ ਹੋਏ ਕਿ ਕੋਈ ਪ੍ਰੋਬਲਮ।
ਇਹਨਾਂ ਦੀ ਸਰਵਿਸ ਜਿਹੜੀ ਸੀ ਉਹ ਵਧੀਆ ਸੀ?
ਹਾਂਜੀ, ਠੀਕ ਹੈ ਐਨ ਬਿਲਕੁਲ।
ਤੇ ਇਸ ਤੋਂ ਇਲਾਵਾ ਤੁਹਾਨੂੰ ਕੋਈ ਚੈੱਕ ਵਗੈਰਾ ਇਹਨਾਂ ਲਏ ਹੋਣ ਜਾਂ ਕੋਈ ਗਰੰਟੀ ਵਗੈਰਾ ਦੀ ਤੁਹਾਨੂੰ ਲੋੜ ਪਈ?
ਨਹੀਂ, ਕੋਈ ਨਹੀਂ ਲਈ।
ਮਤਲਬ ਈਜ਼ੀਲੀ ਤੁਹਾਨੂੰ ਜਿਹੜਾ ਪ੍ਰੋਡਕਟ ਮਿਲ ਗਿਆ ਆ।
ਹਾਂਜੀ ਮੈਡਮ।
ਹਾਂਜੀ, ਇੱਦਾਂ ਕੋਈ ਬਿਨਾਂ ਪ੍ਰੋਬਲਮ ਤੋਂ।
ਠੀਕ ਹੈ ਜੀ, thank you ਜੀ ਤੇ ਕੰਗ੍ਰੈਚੁਲੇਸ਼ਨ ਤੁਹਾਨੂੰ ਬਹੁਤ ਬਹੁਤ ਵਹੀਕਲ ਦੇ ਲਈ। ਤੇ ਜਿਹੜਾ ਮਤਲਬ ਕਿ ਕੀ ਫੜਾਏ ਰਹੇ ਆ, ਇਹ ਬਹੁਤ ਮੈਮੋਰੇਬਲ ਜਿਹੜੀ ਇੱਕ ਮੈਮੋਰੇਬਲ ਇਹਨਾਂ ਦੇ ਫੇਸ ਤੇ ਜਿਹੜੀ ਖੁਸ਼ੀ ਹੈ, ਤੁਸੀਂ ਦੇਖ ਸਕਦੇ ਆ ਕਿ ਜਦੋਂ ਆਪਣਾ ਵਹੀਕਲ ਕੋਈ ਵੀ ਪਰਚੇਜ਼ ਕਰਦਾ ਹੈ ਤਾਂ। ਤੁਸੀਂ ਦੇਖ ਰਹੇ ਹੋ ਕਿ ਹੋਲੀ ਤੇ ਲੱਗੇ ਸਪੈਸ਼ਲ ਜੋ ਆਫਰਸ ਆ, ਕਸਟਮਰਸ ਆ ਰਹੇ ਆ, ਆਪਣੇ ਵਹੀਕਲਸ ਦੇਖ ਰਹੇ ਆ ਤੇ ਪਰਚੇਜ਼ ਕਰ ਰਹੇ ਆ। ਤੇ ਇਹ ਸਭ ਕੁਝ ਤਾਂ ਹੀ ਹੁੰਦਾ ਹੈ ਜਦੋਂ ਆਪਾਂ ਸਰਵਿਸ ਵਗੈਰਾ ਜੇ ਉਹ ਵਧੀਆ ਦਿੰਦੇ ਆ। ਤੇ ਇਹਨਾਂ ਦਾ ਆਲਰੇਡੀ ਰਾਹੋਂ ਦੇ ਵਿੱਚ ਜਿਹੜਾ ਉਹ ਬਹੁਤ ਵਧੀਆ ਇਹਨਾਂ ਨੇ ਸਰਵਿਸ ਲੋਕਾਂ ਨੂੰ ਦਿੱਤੀਆਂ ਹੋਈਆਂ ਹਨ, ਜਿਸ ਦੇ ਕਰਕੇ ਇਹਨਾਂ ਨੂੰ ਇੱਥੇ ਵੀ ਜ਼ਿਆਦਾ ਔਖਾ ਨਹੀਂ ਹੋ ਰਿਹਾ। ਕਸਟਮਰਸ ਇਹਨਾਂ ਕੋਲ, ਇਹਨਾਂ ਤੇ ਟਰਸਟ ਬਣਿਆ ਹੋਇਆ ਤੇ ਕਸਟਮਰ ਜਿਹੜੇ ਉਹ ਆ ਰਹੇ ਆ ਰੈਗੂਲਰ, ਤੁਸੀਂ ਦੇਖ ਸਕਦੇ ਆ। ਤੇ ਹੁਣ ਸਾਨੂੰ ਪ੍ਰਤੀਕ ਜੀ ਦੱਸਣਗੇ ਇਹਨਾਂ ਦੇ ਜੋ ਇਹਨਾਂ ਦੇ ਪ੍ਰੋਡਕਟਸ ਵਗੈਰਾ ਆ, ਉਹਦੀ ਸਾਨੂੰ ਨੌਲੇਜ ਦੇਣਗੇ, ਇਹਦਾ ਉਹਦੇ ਬਾਰੇ ਦੱਸਣਗੇ ਸਾਡੇ ਵੀਵਰਸ ਨੂੰ ਕਿ ਉਹਨਾਂ ਦੇ ਕੀ ਕੀ ਫੀਚਰਸ ਆ, ਚਾਹੇ ਉਹ ਕੋਈ ਸਕੂਟੀ ਆ, ਚਾਹੇ ਕੋਈ ਮੋਟਰਸਾਈਕਲ ਆ ਜਾਂ ਮੋਪਿਡ ਵਗੈਰਾ ਆ, ਉਹ ਸਾਰਾ ਕੁਝ ਇਹਨਾਂ ਕੋਲ ਅਵੇਲੇਬਲ ਆ ਤੇ ਉਹਨਾਂ ਦੇ ਜੋ ਫੀਚਰਸ ਆ ਉਹ ਸਾਨੂੰ ਪ੍ਰਤੀਕ ਜੀ ਦੱਸਣਗੇ। ਤੁਸੀਂ ਸਭ ਤੋਂ ਪਹਿਲਾਂ ਸਾਨੂੰ ਕਿਹੜੇ ਪ੍ਰੋਡਕਟ ਬਾਰੇ ਦੱਸਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਮੈਡਮ ਮੈਂ ਤੁਹਾਨੂੰ ਦੱਸੂਗਾ T V S Jupiter ਬਾਰੇ, ਠੀਕ ਹੈ ਮੈਡਮ। ਇਹਦੇ ਵਿੱਚ ਨਾ ਟੋਟਲ ਚਾਰ ਮਾਡਲਸ ਆਉਂਦੇ ਆ। ਇੱਕ ਜੁਪੀਟਰ ਬੇਸ ਮਾਡਲ ਆਉਂਦਾ, ਇੱਕ ਜੁਪੀਟਰ ਸਟੈਂਡਰਡ ਮਾਡਲ ਆਉਂਦਾ, ਤੇ ਉਸ ਤੋਂ ਬਿਨਾਂ ਇੱਕ ਜੁਪੀਟਰ Z X model ਆਉਂਦਾ, ਤੇ ਉਸ ਤੋਂ ਉੱਪਰ ਇੱਕ ਕਲਾਸਿਕ ਮਾਡਲ ਆਉਂਦਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬੇਸ ਮਾਡਲ ਦੀ ਸਪੈਸੀਫਿਕੇਸ਼ਨ ਬਾਰੇ ਦੱਸਾਂਗਾ।
ਓਕੇ, ਹਾਂਜੀ।
ਤੇ ਸਭ ਤੋਂ ਪਹਿਲਾਂ ਮੈਡਮ ਬੇਸ ਦੇ ਵਿੱਚ ਨਾ ਦੋ ਕਲਰ ਆਉਂਦੇ ਆ, ਇੱਕ ਆਉਂਦਾ ਗਲੋਸੀ ਗ੍ਰੇ ਔਰ ਇੱਕ ਆਉਂਦਾ ਗਲੋਸੀ ਸਿਲਵਰ, ਠੀਕ ਹੈ। ਇਹਦੇ ਵਿੱਚ ਸਟੈਂਡਰਡ ਮਾਡਲ ਨਾਲੋਂ ਦੋ ਤਿੰਨ ਡਿਫਰੈਂਟ ਆ ਇਹਦੇ ਵਿੱਚ। ਇੱਕ ਤਾਂ ਇਹਦੇ ਜਿਹੜੇ ਸਿੰਪਲ ਅਲੋਏ ਸਿੰਪਲ ਆ, ਔਰ ਜਿਹੜਾ ਇੱਕ ਇਹਦਾ ਲੋਕ ਆ ਨਾ, ਉਹ ਬੈਕ ਸਾਈਡ ਤੋਂ ਖੁੱਲ੍ਹਦਾ। ਲੋਕ ਤੁਸੀਂ ਚਾਬੀ ਨਾਲ ਬੈਕ ਸਾਈਡ ਤੋਂ ਖੋਲ੍ਹਣਾ, ਠੀਕ ਹੈ ਮੈਡਮ। ਉਹ ਜਿਹੜਾ ਲੋਕ ਹੈ ਇਹਦਾ ਬੈਕ ਸਾਈਡ ਤੋਂ ਖੁੱਲ੍ਹਣਾ, ਤੇ ਇੱਕ ਜਿਹੜੀ ਇਹਦੀ ਫਰੰਟ ਲਾਈਟ ਆ, ਉਹਦੇ ਵਿੱਚ ਆਪਾਂ ਨੂੰ ਹੈਲੋਜਨ ਬਲਬ ਮਿਲਣਾ। ਇਹਦੇ ਵਿੱਚ ਆਪਾਂ ਨੂੰ ਹੈਲੋਜਨ ਬਲਬ ਮਿਲੂਗਾ। ਤੇ ਇਹਦੇ ਵਿੱਚ ਤੁਸੀਂ ਸਪੇਸ ਦੇਖ ਸਕਦੇ ਆ, ਡਿੱਗੀ ਦੇ ਵਿੱਚ ਸਪੇਸ ਪ੍ਰੋਪਰ ਹੈਗੀ ਆ। ਤੁਸੀਂ ਕੋਈ ਸਮਾਨ ਰੱਖਣਾ ਆ, ਜੋ ਵੀ ਕੁਝ ਆਪਣਾ ਰੱਖਣਾ ਪਰਸਨਲ ਸਮਾਨ, ਇਹਦੇ ਵਿੱਚ ਰੱਖ ਸਕਦੇ ਆ। ਉਸ ਤੋਂ ਬਿਨਾਂ T V S Jupiter ਦੇ ਵਿੱਚ ਫਰੰਟ ਤੇ ਜਿਹੜੀ ਸਪੇਸ ਆ ਤਿੰਨ ਸੌ ਪਝੱਤਰ ਐਮ ਐਮ ਦੀ ਹੈ, ਮੀਨਸ ਤੁਸੀਂ ਇੱਕ ਸਿਲੰਡਰ ਵੀ ਮਤਲਬ ਇਹਦੇ ਵਿੱਚ ਹੋਰੀਜੋਨਟਲ ਸ਼ੇਪ ਦੇ ਵਿੱਚ ਰੱਖ ਸਕਦੇ ਆ। ਇਸ ਤੋਂ ਬਿਨਾਂ ਚਾਰਜਰ ਦੀ ਫੈਸਿਲਿਟੀ ਲੱਗੀ ਹੋਈ ਹੈ ਮੂਹਰੇ। ਇੱਥੇ ਵੀ ਤੁਸੀਂ ਤਿੰਨ ਕਿਲੋ ਤੱਕ weight carry ਕਰ ਸਕਦੇ ਆ, ਤੇ ਨੀਚੇ ਵੀ ਆਪਾਂ ਮਤਲਬ ਇਹਦੇ ਵਿੱਚ weight carry ਕਰ ਸਕਦੇ ਆ। ਸਾਰੀ ਮੈਟਲ ਬੋਡੀ ਹੈ, ਮਤਲਬ ਪਰਫੈਕਟ ਹੈ ਸਕੂਟਰ ਐਜ਼ ਕੰਪੇਅਰ ਟੂ ਜਿੰਨੇ ਹੋਰ ਸਕੂਟਰ ਆਉਂਦੇ ਕੰਪਨੀਜ਼ ਦੇ, ਹੀਰੋ ਦਾ ਆਉਂਦਾ ਜਾਂ ਹੋਂਡਾ ਦਾ ਆਉਂਦਾ, ਇਸ ਤੋਂ ਪਰਫੈਕਟ ਹੈ T V S Jupiter.
ਤੇ ਇਹ ਤਾਂ ਸੀ ਬੇਸ ਮਾਡਲ ਦਾ ਨਾ, ਇਹਦੇ ਵਿੱਚ ਕਲਰ ਆਪਸ਼ਨ ਵੀ ਹੈਗੀਆਂ?
ਹਾਂਜੀ, ਬੇਸ ਮਾਡਲ ਦੇ ਵਿੱਚ ਮੈਡਮ, ਜਿੱਦਾਂ ਇੱਕ ਮੈਂ ਤੁਹਾਨੂੰ ਗਲੋਸੀ ਗ੍ਰੇ ਦਾ ਦੱਸਿਆ, ਉਸ ਤੋਂ ਬਿਨਾਂ ਇਹਦੇ ਵਿੱਚ ਇੱਕ ਗਲੋਸੀ ਸਿਲਵਰ ਕਲਰ ਵੀ ਆਉਂਦਾ। ਇਹ ਦੋਨੋਂ ਜਿਹੜੇ ਕਲਰ ਆ ਬੇਸ ਮਾਡਲ ਦੇ ਵਿੱਚ ਆ। ਚਾਹੇ ਤੁਸੀਂ T V S Z X ਲੈ ਲਓ Jupiter, ਚਾਹੇ ਕਲਾਸਿਕ ਲੈ ਲਓ, ਚਾਹੇ ਬੇਸ ਮਾਡਲ ਲੈ ਲਓ, ਚਾਹੇ ਸਟੈਂਡਰਡ ਮਾਡਲ ਲੈ ਲਓ, ਤਿੰਨਾਂ ਦੀ ਇੱਕ ਚੀਜ਼ ਕਾਮਨ ਆ ਕਿ ਇਹਨਾਂ ਦਾ ਇੰਜਨ ਇੱਕ ਸੌ ਦਸ ਸੀਸੀ ਆ ਔਰ ਜਿਹੜੀ ਐਵਰੇਜ ਆ ਉਹ ਪੈਂਹਠ ਕਿਲੋਮੀਟਰ ਦੀ ਹੈ ਇੱਕ ਲੀਟਰ ਦੇ ਨਾਲ, ਠੀਕ ਹੈ। ਉਸ ਤੋਂ ਬਾਅਦ ਦੋਨੋਂ ਟਾਇਰ ਇਹਨਾਂ ਦੇ ਟਿਊਬਲੈਸ ਆ। ਕੋਈ ਵੀ ਤੁਸੀਂ ਜੁਪੀਟਰ ਦਾ ਮਾਡਲ ਲੈਂਦੇ ਆ, ਦੋਨੋਂ ਟਾਇਰ ਉਹਨਾਂ ਦੇ ਟਿਊਬਲੈਸ ਆ ਔਰ ਟਾਇਰਾਂ ਦਾ ਸਾਈਜ਼ ਸੇਮ ਆ। ਇਹ ਨਹੀਂ ਵੀ ਐਕਟਿਵਾ ਵਾਂਗੂ ਇੱਕ ਟਾਇਰ ਛੋਟਾ ਆ, ਇੱਕ ਟਾਇਰ ਵੱਡਾ, ਦੋਨੋਂ ਟਾਇਰਾਂ ਦਾ ਸਾਈਜ਼ ਸੇਮ ਆ। ਇਸ ਕਰਕੇ ਇਹਨਾਂ ਦੀ ਜਿਹੜੀ ਗੱਡੀ ਪੂਰੀ ਸਟੇਬਲ ਹੋ ਕੇ ਚੱਲਦੀ ਆ। ਆ ਇਹਦੇ ਵਿੱਚ ਸੈਕਿੰਡ ਆਪਸ਼ਨ ਕਲਰ ਆ, ਇੱਕ ਗਲੋਸੀ ਗ੍ਰੇ ਆ ਔਰ ਇੱਕ ਗਲੋਸੀ ਸਿਲਵਰ ਕਲਰ ਆ।
ਇਸ ਤੋਂ ਬਾਅਦ ਹੁਣ ਅ, ਕਿਹੜਾ ਮਾਡਲ ਆਏਗਾ?
ਇਸ ਤੋਂ ਬਾਅਦ ਆਉਂਦਾ ਮੈਡਮ ਸਟੈਂਡਰਡ ਮਾਡਲ। ਆਹ ਦੇਖ ਲਓ, ਸਟੈਂਡਰਡ ਮਾਡਲ ਦੇ ਵਿੱਚ ਅਲੱਗ-ਅਲੱਗ ਕਲਰ ਮਿਲ ਜਾਂਦੇ ਆ। ਇਹਦੇ ਵਿੱਚ ਆਪਾਂ ਨੂੰ ਗ੍ਰੇ ਮੈਟ ਮਿਲ ਜਾਏਗਾ, ਵਾਈਟ ਮਿਲ ਜਾਏਗਾ ਔਰ ਬਲੂ ਕਲਰ ਮਿਲ ਜਾਏਗਾ, ਕਾਫੀ ਬਰਾਊਨ ਕਲਰ, ਸਾਰੇ ਮਤਲਬ ਵੈਰਾਈਟੀਜ਼ ਆਫ ਕਲਰਸ ਇਹਦੇ ਵਿੱਚ ਆਉਂਦੇ ਆ। ਇਹਦੇ ਵਿੱਚ ਡਿਫਰੈਂਟ ਕੀ ਆ ਬੇਸ ਮਾਡਲ ਦੇ ਨਾਲੋਂ? ਇੱਕ ਤਾਂ ਇਹਦੀ ਲਾਈਟ ਐਲ ਈ ਡੀ ਆ, ਪਲੱਸ ਇਹਦੇ ਵਿੱਚ ਅਲੋਏ ਪਏ ਹੋਏ ਆ, ਤੁਸੀਂ ਦੇਖ ਸਕਦੇ ਆ ਅਲੋਏ। ਉਹਦੇ ਵਿੱਚ ਸਿੰਪਲ ਮੈਕ ਹੈ, ਇਹਦੇ ਵਿੱਚ ਅਲੋਏ ਪਏ ਹੋਏ ਆ। ਔਰ ਜਿਹੜਾ ਇਹਦਾ ਲੋਕ ਆ ਮੂਹਰੇ ਖੁੱਲ ਜਾਣਾ, ਇਹਦੀ ਡਿੱਗੀ ਵੀ ਮੂਹਰੇ ਓਪਨ ਹੋ ਜਾਣੀ ਹੈ ਤੇ ਜਿਹੜਾ ਪੈਟਰੋਲ ਟੈਂਕ ਆ ਉਹ ਵੀ ਚਾਬੀ ਦੇ ਨਾਲ ਮੂਹਰੇ ਓਪਨ ਹੋ ਜਾਣਾ, ਤੁਸੀਂ ਦੇਖ ਸਕਦੇ ਅੱਗੇ ਵੀ ਓਪਨ ਹੋ ਜਾਣਾ। ਔਰ ਇਹਦੇ ਵਿੱਚ ਚਾਰਜਰ ਲੱਗਿਆ ਲਗਾਇਆ ਜਾਂਦਾ, ਉਹਦੇ ਵਿੱਚ ਆਪਾਂ ਨੂੰ ਅਲੱਗ ਤੋਂ ਮੈਨੂਪੂਲੇਟ ਚਾਰਜਰ ਕਰਵਾਉਣਾ ਪੈਂਦਾ। ਔਰ ਸਾਰੇ ਜੁਪੀਟਰਾਂ ਦੀ ਇੱਕ ਗੱਲ ਖਾਸ ਆ ਕਿ ਇਹਦਾ ਸਟੈਂਡ ਬਹੁਤ ਈਜ਼ੀ ਲੱਗਦਾ। ਇਹ ਨਹੀਂ ਹੈਗਾ ਵੀ ਐਕਟਿਵਾ ਵਾਂਗੂ ਤੁਸੀਂ ਜਸਟ ਹਲਕਾ ਜਿਹਾ ਪੁਸ਼ ਕਰਨਾ, ਈਜ਼ੀਲੀ ਇਹਦਾ ਸਟੈਂਡ ਲੱਗ ਜਾਏਗਾ। ਕੋਈ ਜ਼ਿਆਦਾ ਜ਼ੋਰ ਲਾਉਣ ਦੀ ਲੋੜ ਨਹੀਂ, ਕਿਉਂਕਿ ਸੈਂਟਰ ਸਟੈਂਡ ਗੱਡੀਆਂ ਹੈ, ਇੰਜਨ ਇਹਨਾਂ ਦਾ ਸੈਂਟਰ ਬੇਸਡ ਆ। ਉਹਦੇ ਵਿੱਚ ਜਿਹੜੀ ਕਿੱਕ ਆ ਉਹ ਕਸਟਮਰ ਫਰੰਟ ਤੇ ਬੈਠ ਕੇ ਵੀ ਕਿੱਕ ਮਾਰ ਸਕਦਾ ਇਸ ਸਕੂਟਰ ਨੂੰ।
ਠੀਕ ਹੈ, ਬੇਸ ਅਤੇ ਸਟੈਂਡਰਡ ਤੋਂ ਬਾਅਦ ਤੁਹਾਡੇ ਕੋਲ ਕੀ ਆਪਸ਼ਨ ਆ?
ਹਾਂ, ਇਸ ਤੋਂ ਬਾਅਦ ਮੈਡਮ ਆਪਣੇ ਕੋਲ ਇੱਕ Z X model ਆ ਜਾਂਦਾ। ਜਿੱਦਾਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਬੇਸ ਦੀਆਂ ਸਪੈਸੀਫਿਕੇਸ਼ਨ ਦੱਸੀ ਬੇਸ ਮਾਡਲ ਦੀ, ਤੇ ਉਸ ਤੋਂ ਬਾਅਦ ਸਟੈਂਡਰਡ ਮਾਡਲ ਦੀ ਦੱਸੀ, ਉਸ ਤੋਂ ਬਾਅਦ ਆ ਜਾਂਦਾ Z X model. ਇਹਦੇ ਵਿੱਚ ਆਪਾਂ ਕੋਲ ਦੋ ਕਲਰ ਆਉਂਦੇ, ਇੱਕ ਸਟਾਰਲਾਈਟ ਬਲੂ ਆਉਂਦਾ ਔਰ ਇੱਕ ਆਉਂਦਾ ਆਪਣੇ ਕੋਲ ਪਰਪਲ ਕਲਰ, ਠੀਕ ਹੈ ਮੈਡਮ। ਇਹਦੀ ਜੇ ਸਪੈਸੀਫਿਕੇਸ਼ਨ ਦੀ ਗੱਲ ਕਰਾਂ, ਇਹਦੇ ਵਿੱਚ front of all first of all ਇਹਦੇ ਵਿੱਚ ਜਿਹੜਾ ਮੀਟਰ ਆ ਉਹ ਫੁੱਲੀ ਡਿਜੀਟਲ ਆ, ਤੁਸੀਂ ਮੀਟਰ ਦੇਖ ਸਕਦੇ ਹੋ, ਫੁੱਲੀ ਡਿਜੀਟਲ ਆ। ਔਰ ਇਹਦਾ ਜਿਹੜਾ ਕਲਰ ਆ ਨਾ, ਕਲਰ ਬਹੁਤ ਯੂਨੀਕ ਆ ਕਲਰ। ਇਹ ਕਲਰ ਦੀ ਜਿਹੜੀ ਕੁਆਲਿਟੀ ਹੈ ਨਾ, ਉਹ ਗੱਡੀਆਂ ਦੇ ਕਲਰ ਦੇ ਵਿੱਚ ਆਉਂਦੀ ਹੈ। ਔਰ ਇਹਦੇ ਵਿੱਚ ਜਿੰਨੀਆਂ ਵੀ ਤੁਸੀਂ ਜੁਪੀਟਰ ਲੈ ਲਓਗੇ, ਉਹਦੇ ਵਿੱਚ ਇੱਕ ਫੀਚਰ ਸੇਮ ਆ, C V T I। C V T I means control variable ignition timing, ਮਤਲਬ ਜੇ ਹਿਸਾਬ ਨਾਲ ਆਪਾਂ ਰੇਸ ਦਿੰਦੇ ਆ, ਉਸ ਹਿਸਾਬ ਨਾਲ ਇਹਦੀ ਥਰੋਟਲ ਖੁੱਲਦੀ ਹੈ। ਇਸ ਕਰਕੇ ਜਿਹੜੀ ਇਹਦੀ ਐਵਰੇਜ ਹੈ ਐਜ਼ ਕੰਪੇਅਰ ਟੂ ਹੀਰੋ ਔਰ ਹੋਂਡਾ ਦੇ ਸਕੂਟਰ ਨਾਲੋਂ ਜ਼ਿਆਦਾ ਹੈ। ਪੈਂਹਠ ਦੀ ਐਵਰੇਜ ਦੇਗਾ, ਚਾਹੇ ਤੁਸੀਂ Z X model ਲੈ ਲਓ, ਚਾਹੇ ਤੁਸੀਂ ਬੇਸ ਮਾਡਲ ਲੈ ਲਓ, ਚਾਹੇ ਸਟੈਂਡਰਡ ਲੈ ਲਓ, ਚਾਹੇ ਕਲਾਸਿਕ ਲੈ ਲਓ। ਔਰ ਮੇਨ ਗੱਲ ਇਹਦੇ ਵਿੱਚ ਇੱਕ ਇਹ ਵੀ ਖਾਸ ਆ ਕਿ ਇਹਦੀ ਡਿੱਗੀ ਦੇ ਵਿੱਚ ਲਾਈਟ ਵੀ ਲੱਗੀ ਹੁੰਦੀ ਹੈ। ਤੁਸੀਂ ਰਾਤ ਨੂੰ ਕੋਈ ਵੀ ਸਮਾਨ ਰੱਖਣਾ ਤੇ ਇਹਦੇ ਵਿੱਚ ਇੱਕ ਲਾਈਟ ਵੀ ਲੱਗੀ ਹੁੰਦੀ ਹੈ। ਤੇ ਇਹਦੀ ਜਿਹੜੀ ਕੋਡਿੰਗ ਆ, ਵਿੱਚ ਬੀਚ ਦੀ ਕੋਡਿੰਗ ਹੋਈ ਹੋਈ ਹੈ। ਤੁਸੀਂ ਬੇਸ ਮਾਡਲ ਲਓਗੇ ਜਾਂ ਸਟੈਂਡਰਡ ਲਓਗੇ, ਇਹਦੇ ਵਿੱਚ ਸਿੰਪਲ ਬਲੈਕ ਬੋਡੀ ਮਿਲਣੀ। ਇਹਦੇ ਵਿੱਚ ਬੀਚ ਦੀ ਕੋਡਿੰਗ ਹੋਈ ਹੈ। ਔਰ ਓਵਰਆਲ ਗੱਡੀ ਦੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਲੁੱਕ ਹੈ, ਬਹੁਤ ਵਧੀਆ ਲੁੱਕ ਹੈ।
ਤੇ ਇਹ ਤਾਂ ਸਨ ਸਕੂਟੀਜ਼ ਦਾ ਹਨਾ, ਇਹ ਤਾਂ ਸੀਗੀਆਂ ਸਕੂਟੀਜ਼, ਤੇ ਇਸ ਤੋਂ ਇਲਾਵਾ ਬਾਈਕਸ ਤੇ ਵੀ ਤੁਹਾਡੇ ਕੋਲ ਕੀ ਕੀ ਆ?
ਹਾਂਜੀ, ਬਾਈਕਸ ਦੇ ਵਿੱਚ ਮੈਡਮ T V S ਕੋਲ ਸਾਰੇ ਪ੍ਰੋਡਕਟ ਆਉਂਦੇ ਆ। ਸੌ ਸੀਸੀ ਆਉਂਦਾ ਹੈ, ਇੱਕ ਸੌ ਪੱਚੀ ਸੀਸੀ ਆਉਂਦਾ ਔਰ ਇੱਕ ਸੌ ਦਸ ਸੀਸੀ ਵੀ ਆਉਂਦਾ ਆ, ਔਰ ਇਸ ਤੋਂ ਬਾਅਦ ਜੋ ਸਪੋਰਟ ਮਾਡਲ ਹੁੰਦੇ ਇੱਕ ਸੌ ਸੱਠ, ਇੱਕ ਸੌ ਅੱਸੀ, ਸਾਰੇ ਆਉਂਦੇ ਆ। ਸਭ ਤੋਂ ਪਹਿਲਾਂ ਮੈਂ ਦੱਸਾਂਗਾ ਸੌ ਸੀਸੀ। ਇਹ ਇਹ ਆਪਣਾ T V S sport ਆ, ਜਿਹਨੂੰ ਕਿ ਮਤਲਬ ਮਾਰਕੀਟ ਦੇ ਵਿੱਚ ਨੰਬਰ ਵਨ ਮਾਈਲੇਜ ਦਾ ਪੂਰੇ ਪੈਨ ਇੰਡੀਆ ਦੇ ਵਿੱਚ ਅਵਾਰਡ ਵੀ ਮਿਲ ਚੁੱਕਿਆ। ਇਹਦੇ ਵਿੱਚ ਆਪਾਂ ਨੂੰ ਕਿੱਕ ਸਟਾਰਟ ਵੀ ਮਿਲ ਜਾਏਗਾ ਔਰ ਸੈਲਫ ਸਟਾਰਟ ਵੀ ਮਿਲ ਜਾਏਗਾ, ਦੋਨੋਂ ਮਿਲ ਜਾਣਗੇ। ਮੋਸਟਲੀ ਇਹਦੇ ਵਿੱਚ ਬਲੈਕ ਔਰ ਬਲੂ ਜ਼ਿਆਦਾ ਕਲਰ ਚੱਲਦਾ ਔਰ ਇੱਕ ਬਲੈਕ ਔਰ ਰੈੱਡ, ਇਹਦੇ ਵਿੱਚ ਦੋ ਕਲਰ ਜ਼ਿਆਦਾ ਚੱਲਦੇ ਆ। ਇਸ ਤੋਂ ਬਿਨਾਂ ਆਪਾਂ ਨੂੰ ਵਾਈਟ ਔਰ ਪਰਪਲ ਕਲਰ ਵੀ ਇਹਦੇ ਵਿੱਚ ਮਿਲ ਜਾਏਗਾ। ਔਰ ਇਹਦੀ ਮੇਨ ਗੱਲ ਕੀ ਹੈ, ਇਹਦੀ ਐਵਰੇਜ ਬਹੁਤ ਵਧੀਆ, ਪਚਾਨਵੇਂ ਦੀ ਐਵਰੇਜ ਆ ਔਰ ਘੱਟ ਤੋਂ ਘੱਟ ਰੇਟ ਤੇ ਇਹ ਬਾਈਕ ਆਪਾਂ ਕਸਟਮਰ ਨੂੰ ਪ੍ਰੋਵਾਈਡ ਕਰਵਾ ਦਿੰਦੇ ਹਾਂ।
ਤੇ ਇਸ ਤੋਂ ਇਲਾਵਾ ਇਹਨਾਂ ਬਾਈਕਸ ਦੇ ਫੀਚਰਸ, ਹੋਰ ਕੀ ਫੀਚਰਸ ਆ, ਸਾਨੂੰ ਉਹ ਦੱਸੋ, ਤੇ ਜਿਹੜਾ ਪਚਾਨਵੇਂ ਦੀ ਜਿਹੜੀ ਤੁਸੀਂ ਇਹਦੀ ਐਵਰੇਜ ਕਿਹਾ ਹੈ, ਉਹ ਕਿੱਦਾਂ ਲੈ ਸਕਦਾ ਕਸਟਮਰ?
ਇਹਦੇ ਵਿੱਚ ਇਹਦੇ ਵਿੱਚ T V S ਕੋਲ ਆਪਣੀ ਇੱਕ ਪੇਟੈਂਟ ਟੈਕਨੋਲੋਜੀ ਹੈ, ਇਕੋ ਥਰਸਟ ਫਿਊਲ ਇਗਨੀਸ਼ਨ। ਜਦੋਂ ਵੀ ਆਪਾਂ ਕੋਈ ਬਾਈਕ ਲੈਂਦੇ ਨਾ, ਉਹਦੇ ਉੱਪਰ ਲਿਖਿਆ ਹੁੰਦਾ E T F I, ਉਹਦੇ ਕਰਕੇ ਜਿਹੜੀ ਇਹਦੀ ਐਵਰੇਜ ਜ਼ਿਆਦਾ ਆ। ਔਰ ਇਹਨਾਂ ਗੱਡੀਆਂ ਦੇ ਇੰਜਨ ਸਟ੍ਰੇਟ ਆ, ਇਹਦੇ ਵਿੱਚ ਪਿਸਟਨ ਸਟ੍ਰੇਟਲੀ ਚੱਲਦਾ ਆ, ਉਸ ਕਰਕੇ ਐਜ਼ ਕੰਪੇਅਰ ਟੂ ਬਜਾਜ ਔਰ ਹੀਰੋ ਹੋਂਡਾ ਦੇ ਬਾਈਕਸ ਨਾਲੋਂ ਇਹਨਾਂ ਦੀ ਐਵਰੇਜ ਜ਼ਿਆਦਾ ਹੈ।
ਤੇ ਇਸ ਤੋਂ ਇਲਾਵਾ ਬਾਈਕਸ ਦੇ ਵਿੱਚ ਕੀ ਕੀ ਆਪਸ਼ਨ ਹੈਗੀਆਂ ਆ?
ਬਾਈਕਸ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਸੌ ਸੀਸੀ ਤੁਹਾਨੂੰ ਸੌ ਸੀਸੀ ਬਾਈਕ ਬਾਰੇ ਦੱਸਿਆ, ਔਰ ਉਸ ਤੋਂ ਬਾਅਦ ਇੱਕ ਲੇਟੈਸਟ T V S Radeon ਆਇਆ ਇੱਕ ਸੌ ਦਸ ਸੀਸੀ ਦੇ ਵਿੱਚ। ਇਹਦੀ ਤੁਸੀਂ ਆਵਾਜ਼ ਦੇਖੋਗੇ, ਆਵਾਜ਼ ਬਹੁਤ ਵਧੀਆ ਬਾਈਕ ਦੀ, ਇਹਦੀ ਆਵਾਜ਼ ਬਹੁਤ ਵਧੀਆ ਬਾਈਕ ਦੀ। ਔਰ ਇਹ ਪ੍ਰੋਪਰ ਸੋਲਿਡ ਗੱਡੀ ਹੈ, ਇਹ ਨਹੀਂ ਹੈਗਾ ਵੀ ਮਤਲਬ ਤੁਸੀਂ ਕੋਈ ਹੋਰ ਪ੍ਰੋਡਕਟ ਲੈਂਦੇ ਆਪਾਂ, ਪ੍ਰੋਪਰ ਇਹਦੀ ਸੋਲਿਡ ਬੋਡੀ ਹੈ। ਦੋਨੋਂ ਇਹਦੇ ਟਾਇਰ ਇਹਦੇ ਟਿਊਬਲੈਸ ਆ, ਔਰ ਤੁਸੀਂ ਦੋਨੋਂ ਟਾਇਰ ਦੇਖ ਸਕਦੇ ਹੋ ਟਿਊਬਲੈਸ। ਔਰ ਇਹਦੀ ਇਹਦੀ ਮਤਲਬ ਜਿਹੜੀ ਆਊਟਲੁੱਕ ਆ ਗੱਡੀ ਦੀ ਬਹੁਤ ਵਧੀਆ ਔਰ ਸੋਲਿਡ ਚੀਜ਼ ਬਣਾਈ ਹੋਈ ਕੰਪਨੀ ਨੇ। ਮਾਰਕੀਟ ਦੇ ਵਿੱਚ ਸਪਲੈਂਡਰ ਨੂੰ ਕੰਪੀਟ ਕਰਨ ਵਾਲੀ T V S Radeon bike ਹੀ ਆ। ਇਹ ਦੇਖ ਸਕਦੇ ਹੋ ਤੁਸੀਂ, ਚਿਮਟੇ ਵਗੈਰਾ ਬਹੁਤ ਹੈਵੀ ਆ, ਸਲੈਂਸਰ ਨੂੰ ਪ੍ਰੋਪਰ ਕਵਰ ਕੀਤਾ ਹੋਇਆ। ਮੇਨ ਗੱਲ ਕਿ ਗੱਡੀ ਦੀ ਪਰਫਾਰਮੈਂਸ ਬਹੁਤ ਵਧੀਆ, ਜਿਹੜਾ ਵੀ ਕਸਟਮਰ ਲੈ ਕੇ ਗਿਆ ਇਹ ਗੱਡੀਆਂ ਉਹਨੇ ਹੋਰ ਬਹੁਤ ਲਈਆਂ। ਇਸ ਬਾਈਕ ਦੀ ਪਰਫਾਰਮੈਂਸ ਬਹੁਤ ਵਧੀਆ। ਹਾਂਜੀ, ਔਰ ਜਿਹੜਾ ਇਹਦਾ ਸਪੀਡੋਮੀਟਰ ਆ ਉਹ ਫੁੱਲੀ, ਜਿੱਦਾਂ ਗੱਡੀਆਂ ਦਾ ਸਪੀਡੋਮੀਟਰ ਹੁੰਦਾ, ਉਹਦੇ ਵਿੱਚ ਸਾਰਾ ਕੁਛ ਤੁਹਾਨੂੰ ਆਪਣਾ ਜੋ ਕਿੰਨਾ ਇਹਨੇ ਹੋਰ ਚੱਲਣਾ, ਜੇ ਸਟੈਂਡ ਲੱਗਿਆ ਰਹਿ ਗਿਆ ਤਾਂ ਚਾਹੇ ਤੁਸੀਂ T V S Jupiter ਲੈ ਲਓ, ਚਾਹੇ ਕੋਈ ਵੀ ਬਾਈਕ ਲੈ ਲਓ, ਜਿੰਨਾ ਟਾਈਮ ਇਹਦਾ ਸਟੈਂਡ ਨਹੀਂ ਚੱਕੂਗੇ ਓਨਾ ਟਾਈਮ ਇਹ ਸਟਾਰਟ ਨਹੀਂ ਹੋਊਗਾ। ਇਹ ਵੀਹ ਸੌ ਬਾਈ ਮਾਡਲ ਦਾ ਮਤਲਬ ਨਵਾਂ ਇੱਕ ਚੀਜ਼ ਕੰਪਨੀ ਨੇ ਐਡ ਕੀਤੀ ਹੈ ਬਾਈਕਸ ਔਰ ਸਕੂਟਰਸ ਦੇ ਵਿੱਚ।
ਤੇ ਇਸ ਤੋਂ ਇਲਾਵਾ ਬਾਈਕਸ ਦੇ ਵਿੱਚ ਜਿਹੜੀਆਂ ਕਲਰ ਆਪਸ਼ਨਸ ਕੀ ਆ?
ਹਾਂਜੀ, ਇਹਦੇ ਵਿੱਚ ਮੈਡਮ ਆਪਣਾ ਕੋ ਚਾਰ ਕਲਰ ਮਿਲ ਜਾਣਗੇ। ਇੱਕ ਆਪਾਂ ਨੂੰ ਬਲੈਕ ਮਿਲ ਜਾਏਗਾ, ਇੱਕ ਆਪਾਂ ਨੂੰ ਗ੍ਰੇ ਕਲਰ ਮਿਲ ਜਾਏਗਾ, ਇੱਕ ਆਪਾਂ ਨੂੰ ਬਲੂ ਕਲਰ ਮਿਲ ਜਾਏਗਾ, ਇੱਕ ਪਰਪਲ ਕਲਰ, ਜਾਣੀ ਚਾਰ ਕਲਰ ਆਪਣੇ ਕੋਲ ਇੱਕ ਸੌ ਦਸ ਸੀਸੀ ਦੇ ਵਿੱਚ ਆਉਂਦੇ ਆ। Variety of colours T V S company ਕੋਲ ਹੈਗੇ ਆ।
ਬਾਈਕਸ ਦੇ ਹੋਰ ਫੀਚਰਸ ਬਾਰੇ ਸਾਨੂੰ ਦੱਸੋ, ਤੇ ਜੋ ਤੁਹਾਡੇ ਇਹਨਾਂ ਦੇ ਨਾਲ ਆਫਰਸ ਵਗੈਰਾ ਚੱਲਦੇ ਆ ਜਾਂ ਸਕੂਟੀਜ਼ ਦੇ ਨਾਲ ਜਾਂ ਮੋਟਰਸਾਈਕਲ ਵਗੈਰਾ ਦੇ ਨਾਲ, ਉਹ ਉਹ ਜਿਹੜੇ ਆਫਰ ਵੀ ਸਾਡੇ ਵੀਵਰਸ ਨੂੰ ਦੱਸੋ।
ਸਾਡੀ ਫੈਸਟੀਵਲ ਹੋਲੀ ਤੇ ਇੱਕ ਸਪੈਸ਼ਲ ਸਕੀਮ ਲੱਗੀ ਹੈ। ਜਦੋਂ ਵੀ ਕੋਈ ਕਸਟਮਰ ਆਪਣੇ ਕੋਲ ਨਿਊ ਬਾਈਕ ਪਰਚੇਜ਼ ਕਰਦਾ, ਉਹਦਾ ਬੋਡੀ ਕਵਰ ਹੋ ਗਿਆ, ਸੀਟ ਕਵਰ ਹੋ ਗਿਆ, ਇੰਜਨ ਪਲੇਟ ਹੋ ਗਿਆ, ਹੈਂਡ ਗ੍ਰਿਪਿੰਗ ਹੋ ਗਈ ਔਰ ਪ੍ਰੋਪਰ ਗੱਡੀ ਲੈਮੀਨੇਸ਼ਨ ਕਰਕੇ ਦੇਵਾਂਗੇ ਔਰ ਹੈਲਮਟ ਆਪਾਂ ਕਸਟਮਰ ਨੂੰ ਫ੍ਰੀ ਦੇਵਾਂਗੇ। ਜੋ ਸਾਰੀਆਂ ਫੈਸਿਲਿਟੀਆਂ ਹੋਰ ਕੋਈ ਕੰਪਨੀ ਨਹੀਂ ਦੇ ਸਕਦੀ। ਤੇ ਆਪਾਂ ਇਹ ਜਿੰਨੀਆਂ ਵੀ ਚੀਜ਼ਾਂ ਮੈਂ ਦੱਸੀਆਂ, body cover, seat cover, engine plate, hand gripping, helmet, ਸਾਰਾ ਕੁਛ ਆਪਾਂ ਜਦੋਂ ਕਸਟਮਰ ਨਵੀਂ ਗੱਡੀ ਪਰਚੇਜ਼ ਕਰਦਾ ਹੈ ਤਾਂ ਆਪਾਂ ਉਹਨਾਂ ਨੂੰ ਫ੍ਰੀ ਦੇਵਾਂਗੇ। ਐਜ਼ ਕੰਪੇਅਰ ਟੂ ਜੇ ਆਪਾਂ ਸਕੂਟਰ ਦੇ ਵਿੱਚ ਦੇਖੀਏ ਤਾਂ ਸਕੂਟਰ ਦੇ ਵਿੱਚ ਵੀ ਆਪਾਂ ਫੁੱਟਮੈਟ ਹੋ ਗਿਆ, ਸੀਟ ਕਵਰ ਹੋ ਗਿਆ, ਬੋਡੀ ਕਵਰ ਹੋ ਗਿਆ, ਗੱਡੀ ਪ੍ਰੋਪਰ ਲੈਮੀਨੇਸ਼ਨ ਹੋ ਗਈ, ਇੰਡੀਕੇਟਰ ਤੇ ਬਰਜ਼ਰ ਹੋ ਗਏ, ਅਸੈਸਰੀ ਵਗੈਰਾ ਹੋ ਗਈ, ਹੈਲਮਟ ਹੋ ਗਿਆ। ਇਹ ਟੋਟਲੀ ਚੀਜ਼ਾਂ ਸਕੂਟਰ ਔਰ ਬਾਈਕ ਦੇ ਨਾਲ ਟੋਟਲੀ ਫ੍ਰੀ ਹੈ।
ਮਤਲਬ ਜੋ ਵੀ ਅਸੈਸਰੀਜ਼ ਵਗੈਰਾ ਹੈ, ਉਹ ਤੁਸੀਂ ਫ੍ਰੀ ਨਾਲ ਦੇ ਰਹੇ ਹੋ, ਇਹ ਜਿਹੜੀ ਆਫਰਸ ਆ ਹੋਲੀ ਦੀਆਂ?
ਹਾਂਜੀ ਹਾਂਜੀ ਇਹ ਹੋਲੀ ਫੈਸਟੀਵਲ ਕਰਕੇ ਜੋ ਵੀ ਆਪਣੀ ਅਸੈਸਰੀ ਆ, ਉਹ ਹੋਰ ਕੰਪਨੀ ਨਹੀਂ ਦੇ ਸਕਦੀ, ਆਪਾਂ ਟੋਟਲੀ ਕਸਟਮਰ ਨੂੰ ਫ੍ਰੀ ਦੇ ਰਹੇ ਹਾਂ।
ਤੇ ਇਸ ਤੋਂ ਇਲਾਵਾ ਬੈਂਕਿੰਗ ਜਾਂ ਪੇਪਰ ਵਰਕ ਦਾ ਵੀ ਕੀ ਪ੍ਰੋਸੈਸ ਹੈ?
ਬੈਂਕਿੰਗ ਦੇ ਵਿੱਚ ਕੋਈ ਖਾਸ ਦਿੱਕਤ ਵਾਲਾ ਕੰਮ ਨਹੀਂ ਹੈਗਾ ਵੀ ਜਿੱਦਾਂ ਪਹਿਲਾਂ ਹੁੰਦਾ ਸੀਗਾ ਵੀ ਜ਼ਿਆਦਾ ਤੁਹਾਨੂੰ ਪ੍ਰੂਫ ਚਾਹੀਦੇ। ਸਿੰਪਲ ਇੱਕ ਤੁਹਾਡਾ ਆਧਾਰ ਕਾਰਡ ਲੱਗੇਗਾ, ਇੱਕ ਪੈਨ ਕਾਰਡ ਲੱਗੇਗਾ ਔਰ ਬੈਂਕ ਦੀ ਕਾਪੀ ਲੱਗੇਗੀ। ਕਿਸੇ ਵੀ ਮਤਲਬ ਚੈੱਕ ਵਗੈਰਾ ਦੀ ਕੋਈ ਜ਼ਰੂਰਤ ਨਹੀਂ ਹੈ ਔਰ ਕਿਸੇ ਕੋਈ ਗਰੰਟੀ ਦੀ ਜ਼ਰੂਰਤ ਨਹੀਂ ਆ। ਔਰ ਜੋ ਡਾਊਨ ਪੇਮੈਂਟ ਆ, ਘੱਟ ਤੋਂ ਘੱਟ ਤਿੰਨ ਤੋਂ ਚਾਰ ਹਜ਼ਾਰ ਤੱਕ ਡਾਊਨ ਪੇਮੈਂਟ ਤੱਕ ਆਪਾਂ ਈਜ਼ੀਲੀ ਕੋਈ ਸਕੂਟਰ ਜਾਂ ਬਾਈਕ ਕਸਟਮਰ ਨੂੰ ਦੇ ਦਿੰਦੇ ਹਾਂ।
ਤੇ ਇੱਕ ਹੋਰ ਜਿਹੜੀ ਗੱਲ ਆਪਾਂ ਪੁੱਛਣਾ ਚਾਹੁੰਦੇ ਆ ਕਿ ਜੇ ਕੋਈ ਐਕਸਚੇਂਜ ਆਫਰ ਵਗੈਰਾ ਹੁੰਦਾ ਹੈ, ਜਿੱਦਾਂ ਕੋਈ ਗੱਡੀ ਐਕਸਚੇਂਜ ਕਰਨਾ ਚਾਹੁੰਦਾ, ਪੁਰਾਣੀ ਗੱਡੀ, ਉਹਦੇ ਲਈ ਵੀ ਕੋਈ ਆਫਰ ਹੈਗੀ ਤੁਹਾਡੇ ਕੋਲ?
ਮੈਡਮ, ਫੈਸਟੀਵਲ ਤੇ, ਹੋਲੀ ਦੇ ਫੈਸਟੀਵਲ ਤੇ ਆਪਾਂ ਐਕਸਚੇਂਜ ਆਫਰ ਵੀ ਰੱਖਿਆ ਹੈ। ਚਾਹੇ ਉਹਦੇ ਕੋਲ ਹੀਰੋ ਦੀ ਗੱਡੀ ਹੋਵੇ, ਚਾਹੇ ਬਜਾਜ ਦੀ ਹੋਵੇ, ਚਾਹੇ ਹੋਂਡਾ ਦੀ ਹੋਵੇ, ਚਾਹੇ ਸੁਜ਼ੂਕੀ ਦੀ ਹੋਵੇ, ਆਪਾਂ ਗੱਡੀ ਬ੍ਰੋਕਰ ਨੂੰ ਨਹੀਂ ਦਿੰਦੇ। ਤੁਸੀਂ ਦੇਖ ਸਕਦੇ ਆ, ਆਪਾਂ ਗੱਡੀ ਬ੍ਰੋਕਰ ਨੂੰ ਨਹੀਂ ਦਿੰਦੇ, ਆਪਾਂ ਵਧੀਆ ਰੇਟ ਲਾ ਕੇ ਗੱਡੀ ਕਸਟਮਰ ਦੀ ਪੁਰਾਣੀ ਗੱਡੀ ਆਪ ਰੱਖਦੇ ਹਾਂ। ਮਤਲਬ ਜੋ ਆਪਣਾ ਮਾਰਕੀਟ ਦੇ ਵਿੱਚ ਰੇਟ ਲੱਗਦਾ ਉਸ ਬਾਈਕ ਜਾਂ ਸਕੂਟਰ ਦਾ, ਉਸ ਤੋਂ ਪੰਜ ਹਜ਼ਾਰ ਆਪਾਂ ਅਪ ਕਰਕੇ ਨਵੀਂ ਗੱਡੀ ਦੇ ਦਿੰਦੇ ਹਾਂ ਕਸਟਮਰ ਨੂੰ।
ਠੀਕ ਹੈ, ਤੇ ਇੱਕ ਬਹੁਤ ਵਧੀਆ ਇੱਕ ਫੀਚਰ ਹੈਗਾ ਆ ਇਹ ਕਿ ਇੱਕ ਬਹੁਤ ਵਧੀਆ ਸਰਵਿਸ ਆ ਇਹਨਾਂ ਦੀ ਕਿ ਗੱਡੀ ਜਿਹੜੀ ਆ ਉਹ ਕਿਸੇ ਵੀ ਕੰਪਨੀ ਦੀ ਹੋਵੇ, ਇਹ ਐਕਸਚੇਂਜ ਆਫਰ ਦੇ ਵਿੱਚ ਉਹਨੂੰ ਨਵੀਂ ਗੱਡੀ ਜਿਹੜੀ ਆ ਪ੍ਰੋਵਾਈਡ ਕਰਵਾਉਂਦੇ ਆ। ਤੇ ਇਸ ਤੋਂ ਇਲਾਵਾ ਸਰ, ਜੇ ਸਪੋਰਟਸ ਲਵਰ ਦੇ ਵਾਸਤੇ ਕੀ ਆ ਤੁਹਾਡੇ ਕੋਲ?
ਹਾਂ, ਸਪੋਰਟਸ ਦੇ ਵਿੱਚ ਮੈਡਮ ਸਭ ਤੋਂ ਪਹਿਲਾਂ ਇੱਕ ਸਾਡਾ ਇੱਕ ਸੌ ਪੱਚੀ ਇੱਕ ਸੌ ਪੱਚੀ ਸੀਸੀ T V S Raider launch ਹੋਇਆ ਆ। ਉਹ ਨੀਅਰ ਅਬਾਊਟ ਉਹਦੇ ਵਿੱਚ ਚਾਰ ਕਲਰ ਮਿਲਦੇ ਆ ਆਪਾਂ ਨੂੰ। ਉਹਦੇ ਵਿੱਚ ਬਲੈਕ ਮਿਲ ਜੇਗਾ, ਰੈੱਡ ਮਿਲ ਜੇਗਾ, ਬਲੂ ਮਿਲ ਜੇਗਾ ਔਰ ਯੈਲੋ ਕਲਰ ਮਿਲ ਜੇਗਾ। ਇਹ ਜਿਹੜੇ ਇਹ ਬਾਈਕ ਆ, ਇਹਦੀ ਐਵਰੇਜ ਵੀ ਸੱਤਰ ਦੀ ਆ ਔਰ ਰੀਜ਼ਨੇਬਲ ਪ੍ਰਾਈਸ ਤੇ ਮਾਰਕੀਟ ਦੇ ਵਿੱਚ ਆਪਣੀ T V S bike available ਹੈ।
ਬਾਈਕ ਦੇ ਵਿੱਚ ਰੇਡਰ ਇੱਕ ਸੌ ਪੱਚੀ ਸੀਸੀ ਤੋਂ ਇਲਾਵਾ ਤੁਹਾਡੇ ਕੋਲ ਕਿਹੜੀ ਬਾਈਕ ਆ?
ਰੇਡਰ ਇੱਕ ਸੌ ਪੱਚੀ ਸੀਸੀ ਤੋਂ ਇਲਾਵਾ ਇਹਦੇ ਵਿੱਚ ਮੈਡਮ ਆਪਣੇ ਕੋਲ ਇੱਕ ਅਪਾਚੇ ਆਂਦਾ, Apache R T R। ਇਹਦੇ ਵਿੱਚ ਇੱਕ ਸੌ ਸੱਠ ਸੀਸੀ ਵੀ ਆਂਦਾ, ਇੱਕ ਸੌ ਅੱਸੀ ਵੀ ਆਂਦਾ, ਦੋ ਸੌ ਦਸ ਵੀ ਆਂਦਾ ਔਰ ਤਿੰਨ ਸੌ ਦਸ ਵੀ ਆਂਦਾ। ਇਹਦੇ ਵਿੱਚ ਵੀ ਵੈਰਾਈਟੀ ਆਫ ਕਲਰਸ ਮਿਲ ਜਾਣਗੇ, ਬਲੈਕ ਮਿਲ ਜੇਗਾ, ਬਲੂ ਮਿਲ ਜੇਗਾ, ਰੈੱਡ ਮਿਲ ਜੇਗਾ, ਮਤਲਬ ਤਿੰਨ ਚਾਰ ਕਲਰ ਇਹਦੇ ਵਿੱਚ ਵੀ ਅਪਾਚੇ ਦੇ ਵਿੱਚ ਵੀ ਮਿਲ ਜਾਂਦੇ ਆ। ਅਪਾਚੇ ਇੱਕ ਇੱਦਾਂ ਦੀ ਬਾਈਕ ਆ ਜਿਹਨੂੰ ਕੋਈ ਵੀ ਮਾਰਕੀਟ ਦੇ ਵਿੱਚ ਰੇਸਿੰਗ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਕੋਈ ਵੀ ਬਾਈਕ ਇਹਨੂੰ ਕੰਪੀਟ ਨਹੀਂ ਕਰ ਸਕੀ ਐਜ਼ ਕੰਪੇਅਰ ਟੂ, ਚਾਹੇ ਹੋਂਡਾ ਦਾ ਹੋਰਨਟ ਹੋਵੇ ਜਾਂ ਬਜਾਜ ਦਾ ਪਲਸਰ ਹੋਵੇ, ਸਾਰਿਆਂ ਤੋਂ ਉੱਪਰ ਮਤਲਬ ਇਸ ਟਾਈਮ ਜੋ ਰੇਸਿੰਗ ਬਾਈਕ ਦੇ ਵਿੱਚ ਉਹ T V S Apache ਹੀ ਚੱਲ ਰਿਹਾ।
ਇਹਦੇ ਇਹਦੇ ਜੋ ਫੀਚਰਸ ਆ, ਇਹਦੇ ਮਾਈਲੇਜ ਵਗੈਰਾ ਕੀ ਹੈ, ਇਹਦੇ ਜੋ ਫੀਚਰਸ ਉਹ ਸਾਨੂੰ ਦੱਸੋ।
ਇਹਦੀ ਜੇ ਜਿਹੜੀ ਇੱਕ ਸੌ ਸੱਠ ਸੀਸੀ ਔਰ ਇੱਕ ਸੌ ਅੱਸੀ ਸੀਸੀ ਦੀ ਮਾਈਲੇਜ ਆਉਂਦੀ ਹੈ ਪੰਜਾਹ ਟੂ ਪਚਵੰਜਾ ਦੇ ਵਿੱਚ। ਜੇ ਮੈਂ ਇਹਦੇ ਫੀਚਰਸ ਦੀ ਗੱਲ ਕਰਾਂ, ਇਹ ਮਤਲਬ ਜਿਹੜੀ ਇਹਦੀ ਪੂਰੀ ਬੋਡੀ ਆ ਬਾਈਕ ਦੀ, ਬਹੁਤ ਰਿਜਿਡ ਬੋਡੀ ਆ ਔਰ ਇਹ ਤੁਹਾਨੂੰ ਸਿੰਗਲ ਡਿਸਕ ਵੀ ਮਿਲ ਜਾਏਗਾ, ਡਬਲ ਡਿਸਕ ਦੇ ਵਿੱਚ ਵੀ ਮਿਲ ਜਾਏਗਾ। ਇਹਦੇ ਵਿੱਚ ਪੂਰਾ ਟੈਲੀਸਕੋਪਿਕ ਇਹਦਾ ਸਸਪੈਂਸ਼ਨ ਸਿਸਟਮ ਆ, ਐਮ ਆਈ ਜੀ, ਮਤਲਬ ਇਹਦੇ ਵਿੱਚ ਇੱਕ ਗੈਸ ਫਿਲ ਹੁੰਦੀ ਹੈ ਜਿਹਦੇ ਨਾਲ ਮਤਲਬ ਆਪਣੇ ਜਿਹੜਾ ਸਸਪੈਂਸ਼ਨ ਆ ਉਹਨੂੰ ਲੁਬਰੀਕੇਸ਼ਨ ਮਿਲਦੀ ਰਹਿੰਦੀ ਹੈ। ਔਰ ਜਿਹੜੇ ਇਹਦੇ ਦੋਨੋਂ ਸਸਪੈਂਸ਼ਨ ਆ ਬਹੁਤ ਪ੍ਰੋਪਰਲੀ ਕੰਮ ਕਰਦੇ ਆ। ਇਧਰ ਕੀ ਤੁਸੀਂ ਅਪ ਟੂ ਹੰਡਰਡ ਤੁਹਾਡੀ ਸਪੀਡ ਵੀ ਜਾਂਦੀ ਆ ਤਾਂ ਇਹਦੇ ਸਸਪੈਂਸ਼ਨ ਸਿਸਟਮ ਬਹੁਤ ਵਧੀਆ ਕੰਮ ਕਰਦਾ। ਦੋਨੋਂ ਟਾਇਰ ਇਹਦੇ ਟਿਊਬਲੈਸ ਆ। ਮੇਨ ਗੱਲ ਕੀ ਇਸ ਬਾਈਕ ਦੀ ਪਿਕਅਪ ਬਹੁਤ ਜ਼ਿਆਦਾ। R T R means racing throttle bar, ਮਤਲਬ ਜਦੋਂ ਆਪਾਂ ਬਾਈਕ ਦੀ ਰੇਸ ਦਿੰਦੇ ਆ ਉਹਦੇ ਨਾਲ ਇਹਦੀ ਥਰੋਟਲ ਖੁੱਲ੍ਹਦੀ ਆ, ਉਸ ਹਿਸਾਬ ਨਾਲ ਫਿਰ ਇਹ ਬਾਈਕ ਪਿਕਅਪ ਫੜਦੀ ਹੈ। ਔਰ ਇਹਦੇ ਵਿੱਚ ਇੱਕ A B S ਡਿਸਕ ਬ੍ਰੇਕ ਦੇ ਨਾਲ A B S braking system ਵੀ ਹੈਗਾ। ਜਦੋਂ ਆਪਾਂ front bike front brake press ਕਰਦੇ ਹਾਂ ਤਾਂ ਥੋੜ੍ਹੀ ਜਿਹੀ ਪਿੱਛੇ ਵਾਲੀ ਵੀ ਲੱਗੂਗੀ, ਮਤਲਬ ਬਾਈਕ ਸਕਿਡ ਹੋਣ ਦੇ ਬਹੁਤ ਘੱਟ ਜ਼ਿਆਦਾ ਚਾਂਸ ਆ T V S Apache ਦੇ ਵਿੱਚ।
ਤੇ ਇਹ ਇਹ ਸਨ Jimmy T V S agency ਦੇ ਜੋ ਪ੍ਰੋਡਕਟ ਆ, ਉਹਨਾਂ ਦੇ ਬਾਰੇ ਸਾਨੂੰ ਅ, ਪ੍ਰਤੀਕ ਜੀ ਨੇ ਜਾਣਕਾਰੀ ਦਿੱਤੀ ਕਿ ਇਹਨਾਂ ਦੀਆਂ ਜਿਹੜੀਆਂ ਸਕੂਟੀਜ਼ ਵਾ, ਇਹਨਾਂ ਦੀਆਂ ਜਿਹੜੀਆਂ ਬਾਈਕਸ ਆ ਜਾਂ ਮੋਪਿਡ ਵਗੈਰਾ ਆ, ਉਹਨਾਂ ਦੇ ਬਾਰੇ ਸਾਨੂੰ ਇਹਨਾਂ ਨੇ ਜਾਣਕਾਰੀ ਦਿੱਤੀ ਆ ਤੇ ਇਹਨਾਂ ਦੇ ਜੋ ਫੀਚਰਸ ਆ, ਉਹ ਉਹਨਾਂ ਦੇ ਬਾਰੇ ਸਾਨੂੰ ਇਹਨਾਂ ਨੇ ਅਮ, ਦੱਸਿਆ। ਤੇ ਤੁਸੀਂ ਵੀ ਇੱਕ ਵਾਰੀ ਵਿਜ਼ਿਟ ਕਰੋ, ਕਿਉਂਕਿ ਅ, ਇਹਨਾਂ ਦਾ ਜਿਹੜਾ ਸਟਾਫ ਹੈ ਬਹੁਤ ਅ, ਵਧੀਆ ਮਤਲਬ ਕਿ ਡੀਲ ਕਰਦਾ ਹੈ, ਜੋ ਇਹਨਾਂ ਦੀ ਹੈਂਡਲਿੰਗ ਬਹੁਤ ਵਧੀਆ ਆ। ਤੇ ਇਹਦੇ ਪੇਪਰ ਵਰਕ ਵਗੈਰਾ, ਐਕਸਚੇਂਜ ਆਫਰ ਐਕਸਚੇਂਜ ਆਫਰ ਵਗੈਰਾ, ਪੇਪਰ ਵਰਕ ਵਗੈਰਾ ਸਾਰਾ ਕੁਝ ਜਿਹੜਾ ਹੈ ਉਹ ਬਹੁਤ ਅ, ਵਧੀਆ ਆ। ਆਲ ਓਵਰ ਇਹਨਾਂ ਦੇ ਜੇ ਫੀਚਰਸ ਆ ਜਾਂ ਇਹਨਾਂ ਦੀਆਂ ਜਿਹੜੀਆਂ ਸਰਵਿਸਿਜ਼ ਆ ਜਾਂ ਇਹਨਾਂ ਦੇ ਪ੍ਰਾਈਸ ਰੇਂਜ ਵਗੈਰਾ ਆ ਜਿਹੜੇ, ਉਹ ਬਹੁਤ ਹੀ ਜੈਨੂਅਨ ਆ। ਤੇ ਤੁਸੀਂ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਤੇ ਇਹਨਾਂ ਦੀ ਜਿਹੜੀ ਲੋਕੇਸ਼ਨ ਆ, ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਦੇ ਆ ਕਿ ਇਹ ਅ, ਗੜ੍ਹਸ਼ੰਕਰ ਰੋਡ ਤੇ ਵਿਸ਼ਾਲ ਮੈਗਾ ਮਾਰਟ ਦੇ ਆਪੋਜ਼ਿਟ ਹੈ Jimmy T V S agency Nawanshahr. ਤੇ ਨਵੇਂ ਨਵੇਂ ਅਪਡੇਟਸ ਤੇ ਨਵੀਆਂ ਨਵੀਆਂ ਵੀਡੀਓਜ਼ ਦੇ ਲਈ ਦੇਖਦੇ ਰਹੋ CITIINFONEWS. ਧੰਨਵਾਦ।